ਪਿੰਡ ਦੇ ਵਿੱਚ ਲਗਭਗ ਮਹੀਨੇ ਤੋਂ ਅੱਵਲ ਤੇ ਪਹਿਲਾਂ ਚਾਹੀਦੇ, ਨਹੀਂ ਤਾਂ ਮਹੀਨੇ ਬਾਅਦ ਇੱਕ ਮੀਟਿੰਗ ਤੇ ਜ਼ਰੂਰ ਕਰਿਆ ਕਰੋ। ਉਹਦੇ ਨਾਲ ਤੁਹਾਨੂੰ ਜਾਗਰੂਕਤਾ ਹੋਊਗੀ, ਆਉਣ ਵਾਲੇ ਸਮੇਂ ਬਾਰੇ ਪਤਾ ਲੱਗੂਗਾ ਕੀ ਵਿਚਾਰ ਆ, ਕੀ ਸਰਕਾਰ ਕਾਨੂੰਨ ਬਣਾਉਂਦੀ ਆ, ਕਿੱਦਾਂ ਅਸੀਂ ਜਾਣਾ। ਬੰਦੇ ਆਪਣੇ ਜੁੜੇ ਰਹਿੰਦੇ ਆ, ਨਾਲ ਦੋ ਚਾਰ ਹੋਰ ਜੁੜਨਗੇ। ਤੇ ਬਾਕੀ ਜਿੱਦਾਂ ਪ੍ਰਧਾਨ ਜੀ ਹੋਣਾਂ ਕਿਹਾ ਵੀ ਜਿਨ੍ਹਾਂ ਦਾ ਕੌਮ ਵਾਸਤੇ ਕੀਤਾ, ਉਹਨਾਂ ਦਾ ਨਾਂ ਰਹਿੰਦਾ। ਨਾਂ ਹੁਣ ਜਦੋਂ 1947 ਨੂੰ ਝੰਡਾ ਬਣਾਇਆ ਸੀ ਤੇ ਇਹਨਾਂ ਨੇ ਉੱਤੇ ਝੰਡਾ ਚਿੱਟਾ ਰੰਗ ਆਪਣਾ ਕਰ ਲਿਆ ਸੀ। ਤੇ ਜਦੋਂ ਅੰਗਰੇਜ਼ ਨੇ ਲਾਲ ਕਿਲ੍ਹੇ ਤੇ ਗੰਨ ਬੀੜਤੀ ਤੇ ਲਾਲਾ ਰਾਮ ਕ੍ਰਿਸ਼ਨ ਜਿਹੜਾ ਜਵਾਹਰ ਲਾਲ ਕੋਲ ਭੱਜਾ ਗਿਆ, ਆਂਹਦਾ ਆਪਾਂ ਨੂੰ ਤੇ ਮਾਰ ਦੇਣਾ, ਰਾਜ ਤੇ ਸਿੱਖਾਂ ਲੈ ਜਾਣਾ। ਉਹ ਆਂਹਦਾ ਕੋਈ ਗੱਲ ਨਹੀਂ, ਡਰ ਨਾ, ਜਿਹੜੇ ਸਿੱਖ ਆ ਪੜ੍ਹੇ ਲਿਖੇ ਵੀ ਘੱਟ ਆ, ਇਹਨਾਂ ਦਾ ਦਿਮਾਗ ਘੱਟ, ਇਹਨਾਂ ਨੂੰ ਅਗਾੜੀ ਕਰ ਦਈਏ। ਜਦੋਂ ਉਹਨੇ ਬਾਬੇ ਖੜਕ ਸਿੰਘ ਨੂੰ ਆਖਿਆ ਵੀ ਝੰਡਾ ਚੜ੍ਹਾਓਗੇ? ਕਹਿੰਦਾ ਚੜ੍ਹਾਵਾਂਗੇ, ਲਿਆਓ। ਜਦੋਂ ਲਿਆਂਦਾ ਤੇ ਆਂਹਦਾ ਝੰਡਾ ਫੈਸਲਾ ਇਹ ਕਰਦਾ ਵੀ ਚਿੱਟੇ ਵਾਲੇ ਅਗਾੜੀ ਲੱਗੋ ਤੇ ਹਰੇ ਵਾਲੇ ਜਿਹੜੇ ਉਹ ਮਗਰ ਲੱਗੋ, ਸਾਡਾ ਤੇ ਲੰਬਰ ਤੀਜਾ। ਫੇਰ ਉਹ ਆਖਣ ਲੱਗਾ ਜੇ ਆਪਾਂ ਢਾਡਾ ਉੱਤੇ ਕੇਸਰੀ ਕਰ ਦਈਏ? ਕਹਿੰਦੇ ਫੇਰ ਚੜ੍ਹਾਵਾਂਗੇ। ਫੇਰ ਜਦੋਂ ਕੇਸਰੀ ਰੰਗ ਉੱਤੇ ਕੀਤਾ ਤੇ ਬਾਬਾ ਖੜਕ ਸਿੰਘ ਜੀ ਬੋਪਾ ਰਾਏ ਵਾਲਿਆਂ ਮੋਢੇ ਤੇ ਰੱਖਿਆ ਤੇ ਜਿਵੇਂ ਜਿਵੇਂ ਨੇੜੇ ਜਾਂਦੇ ਭੱਜ ਉੱਠੇ ਤੇ ਉਹ ਗੰਨਾਂ ਵਾਲੇ ਅਗਾੜੀ ਭੱਜ ਉੱਠੇ। ਫੇਰ ਇਹਨਾਂ ਦਾ ਸਾਹ 'ਚ ਸਾਹ ਆਇਆ ਤੇ ਉਦੋਂ ਲਾਲ ਕਿਲ੍ਹੇ ਤੇ ਝੰਡਾ ਉਦੋਂ ਚੜ੍ਹਾਇਆ, ਉਦੋਂ ਵੀ ਸਿੱਖਾਂ ਨੇ ਚੜ੍ਹਾਇਆ। ਆਪਣੀ ਪਾਵਰ ਇਹਨਾਂ ਕੋਲ ਇੰਨੀ ਵੀ ਨਹੀਂ ਸੀ। ਫੇਰ ਅਲੀ ਜਿਨਾਹ ਨੇ ਬੜਾ ਜ਼ੋਰ ਲਾਇਆ ਸਿੱਖਾਂ ਨੂੰ ਵੀ ਤੁਸੀਂ ਆਪਣਾ ਵੱਖ ਕਰ ਲਓ। ਨਾ ਬਲਦੇਵ ਸਿੰਘ ਮੰਨਿਆ, ਨਾ ਮਾਸਟਰ ਤਾਰਾ ਸਿੰਘ ਮੰਨਿਆ। ਉਹਨੇ ਬਾਰ-ਬਾਰ ਆਖਿਆ ਤੇ ਜਵਾਹਰ ਲਾਲ ਆਂਹਦਾ ਆਪਾਂ ਲਿਖ ਕੇ ਇਹਨਾਂ ਨਾਲ ਕਰ ਲੈਂਦੇ ਆਂ, ਜੇ ਅਸੀਂ ਮੁੱਕਰਦੇ ਨਹੀਂ। ਉਹਨੇ ਫੇਰ ਆਖਿਆ ਜੇ ਮੁੱਕਰ ਗਏ? ਆਂਹਦਾ ਲਿਖ ਕੇ ਇਕਰਾਰਨਾਮਾ ਕਰਾਂਗੇ। ਜਦੋਂ ਉਹਨਾਂ ਲਿਖ ਕੇ ਇਕਰਾਰਨਾਮਾ ਕੀਤਾ, ਅੱਜ ਤੱਕ ਉਹਨਾਂ ਦੇ ਵੀ ਸਾਈਨ ਹੋਏ ਆ। ਤੇ ਜਦੋਂ 1971 ਨੂੰ 25 ਜਨਵਰੀ ਨੂੰ ਹਿਮਾਚਲ ਦਾ ਸੂਬਾ ਬਣਾਇਆ, ਇਹਨਾਂ ਫੇਰ ਯਾਦ ਕਰਾਇਆ ਵੀ ਤੁਸੀਂ ਆਂਹਦੇ ਹੋ ਸਾਡੇ ਤੇ ਕਾਨੂੰਨ ਕੋਈ ਨਹੀਂ ਲਾਗੂ, ਤੇ ਹੁਣ ਕਹਿੰਦਾ ਤਾਰਾ ਸਿਆਂ ਉਹ ਗੱਲਾਂ ਪਿਛਲੀਆਂ ਵਾ, ਹੁਣ ਤੁਸੀਂ ਭੁੱਲ ਜਾਓ, ਤੁਹਾਨੂੰ ਆਜ਼ਾਦੀ ਤੇ ਨਹੀਂ ਜੀ ਹੁਣ ਮਿਲਣੀ, ਹੁਣ ਕਾਨੂੰਨ ਤੁਹਾਡੇ ਤੇ ਇਦਾਂ ਹੀ ਠੁਕਣੇ ਜੀ। ਤੇ ਮੇਰੇ ਵੀਰੋ, ਇਦਾਂ ਹੀ ਠੁਕਦੇ ਰਹਿਣੇ ਆ। ਆਪਾਂ ਤਾਂ ਸਿਰਫ ਰੋਕ ਲਾ ਕੇ ਰੱਖਣੀ ਇਹਨਾਂ ਦੀ। ਆਪਾਂ ਜਿਹੜਾ ਵੀ ਮੁੱਖ ਮੰਤਰੀ ਬਣਾਉਂਦੇ ਆ, ਭਾਵੇਂ ਤੀਜੀ ਪਾਰਟੀ ਆਈ ਆ, ਉਹ ਸੈਂਟਰ ਦੇ ਅਧੀਨ ਹੋ ਜਾਂਦਾ ਵੀ ਮੈਂ ਉਹਦੇ ਕੋਲ ਕੁਛ ਨਾ ਕੁਛ ਲੈਣਾ। ਤੇ ਆਪਾਂ ਵੋਟਾਂ ਭਾਵੇਂ ਜਿਹਨੂੰ ਮਰਜ਼ੀ ਪਾਈ ਜਾਓ, ਨਾ ਪਾਈ ਜਾਓ, ਪਰ ਆਪਣਾ ਡੰਡਾ ਤੇ ਝੰਡਾ ਜੇ ਆਪਾਂ ਕਾਇਮ ਰੱਖਾਂਗੇ ਤੇ ਆਪਣੀ ਆਜ਼ਾਦੀ, ਨਹੀਂ ਤੇ ਆਪਾਂ ਗੁਲਾਮ ਜੇ। ਹੁਣ ਆਹ ਜਿਹੜਾ ਮਖੂ ਤੋਂ ਰੋਡ ਕੱਢਣ ਲੱਗੇ ਭਾਰਤਮਾਲਾ ਸਿੱਧਾ ਰਾਜੋਕਿਆਂ ਨੂੰ, ਇਹ 'ਚ ਕਿੰਨੀ ਜ਼ਮੀਨ ਆ ਜਾਣੀ? ਜੇ ਕਿਸੇ ਦਾ ਅੱਧਾ ਕਿੱਲਾ ਆ ਗਿਆ ਜਾਂ 2 ਕਨਾਲਾਂ ਆ ਗਈ ਤੇ ਉਹ ਕੀ ਕਰੂਗਾ? ਤੇ ਪੈਸੇ ਘਰ ਖਾਧੇ ਜਾਣੇ, ਬਰਬਾਦ ਹੋ ਜਾਣਾ, ਕਿੱਲਾ ਕਿੱਲਾ, 2-2 ਕਿੱਲੇ ਪੈਲੀਆਂ। ਆਪਾਂ ਖੁਸ਼ ਤੇ ਹੈਗੇ ਆ ਨਾ ਵੀ ਆਪਣਾ ਵਪਾਰ ਹੋ ਜਾਊ, ਵਪਾਰ ਉਹਨਾਂ ਦਾ ਹੀ ਹੋਣਾ, ਕੋਆਪਰੇਟ ਘਰਾਣਿਆਂ ਦਾ ਹੀ। ਤੇ ਬੇਨਤੀ ਆ ਕਿ ਸਾਰੇ ਵੱਧ ਤੋਂ ਵੱਧ ਵੱਧ ਤੋਂ ਵੱਧ ਦਿੱਲੀ ਨੂੰ ਕੂਚ ਕਰੀਏ ਤੇ ਅੱਗੇ ਵਾਂਗੂ ਵਾਰੀਆਂ ਬੰਨ੍ਹ ਲਈਏ, ਵਾਰੀਆਂ ਦੇ ਨਾਲ ਤਿੰਨ ਤਿੰਨ ਪਿੰਡ ਹੋ ਜਾਓ, ਦੋ ਦੋ ਪਿੰਡ ਹੋ ਜਾਓ। ਜਦੋਂ ਅੱਗੇ ਅੱਗੇ ਆਪਾਂ ਜਾਂਦੇ, ਥੋੜ੍ਹਾ ਜਿਹਾ ਆਪਣੇ ਤੇ ਭਾਰ ਸੌਖਾ ਹੋ ਜਾਊਗਾ, ਖਰਚੇ ਦਾ ਕੰਮ ਸੌਖਾ ਹੋ ਜਾਊਗਾ ਤੇ ਵਾਰੀ ਦੇ ਨਾਲ ਉਹ ਆਪਣੀ ਚੈਨ ਚੱਲਦੀ ਰਹੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।